ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਚਿਰਾਂ ਤੋਂ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਆਪਾਂ ਚਿਰਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਆਂ ਵਾਲੇ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਜਿਨ੍ਹਾਂ ਦੇ ਆਪਾਂ ਜੀਵਨ ਦੀ ਵਿਚਾਰ ਅਮਰ ਕਥਾ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਉਹਨਾਂ ਦੀ ਅਮਰ ਕਥਾ ਦੀ ਲੜੀ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ। ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੁੱਖਾਂ ਕਲੇਸ਼ਾਂ ਰੋਗਾਂ ਸੋਗਾਂ ਕਾੜਿਆਂ ਸਾੜਿਆਂ ਚਿੰਤਾ ਫਿਕਰਾਂ ਤੋਂ ਬਚ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਜੋ ਸੁਣਦੇ ਦੇਖਦੇ ਆ ਰਹੇ ਹਾਂ ਆਪਾਂ 84 ਲੱਖ ਜੂਨਾਂ, ਇਹਨਾਂ ਤੋਂ ਆਪਾਂ ਨੂੰ ਛੁਟਕਾਰਾ ਮਿਲ ਜਾਵੇ। ਹਰ ਰੋਜ਼ ਦੀ ਵਿਚਾਰ ਵਿੱਚ ਇਹੋ ਹੀ ਸਾਹਮਣੇ ਪ੍ਰਗਟ ਹੁੰਦਾ ਹੈ ਕਿ ਗੁਰੂ ਤੋਂ ਬਗੈਰ ਜੀਵਨ ਦਾ ਪਾਰ ਉਤਾਰਾ ਨਹੀਂ ਹੋ ਸਕਦਾ। ਗੁਰੂ ਤੋਂ ਬਗੈਰ ਜੀਵਨ ਵਿੱਚ ਘੋਰ ਅੰਧਾਰ ਹੀ ਹੈ, ਘੋਰ ਅੰਧਾਰ, ਅੰਧੇਰਾ, ਅਗਿਆਨਤਾ, ਕਮਲਾਪਨ, ਮੂਰਖਤਾ।
ਜਿਸ ਚੀਜ਼ ਨੂੰ ਇਨਸਾਨ ਮੰਨ ਕੇ ਰਾਜੀ ਨਹੀਂ। ਆਪਾਂ ਅੱਜ ਦੇ ਪਾਵਨ ਹੁਕਮ ਵਿੱਚ ਅੰਮ੍ਰਿਤ ਵੇਲੇ ਪੜ੍ਹਿਆ ਸੀਗਾ, ਹਮ ਮੂਰਖ ਅਗਿਆਨ ਅਲਪ ਮਤ ਥੋਰੀ। ਅਸੀਂ ਮੂਰਖ ਹਾਂ, ਅਸੀਂ ਅਗਿਆਨੀ ਹਾਂ, ਸਾਡੇ ਕੋਲ ਮਤ ਥੋੜ੍ਹੀ ਆ। ਹੇ ਅਕਾਲ ਪੁਰਖ ਵਾਹਿਗੁਰੂ, ਇਹ ਗੱਲ ਤਾਂ ਕਹਿੰਦਾ ਗੁਰਮੁਖ। ਮਨਮੁਖ ਕਹਿੰਦਾ ਮੇਰੇ ਜਿੰਨਾ ਕੋਈ ਸਿਆਣਾ ਨਹੀਂ, ਮੈਂ ਬੜਾ ਚਤੁਰ ਚਲਾਕ ਹਾਂ। ਇੱਦਾਂ ਕਹਿ ਲਈਏ, ਚਲੋ ਅਨਪੜ੍ਹ ਦੀ ਇੱਕ ਗੱਲ ਵੱਖਰੀ ਆ, ਪੜ੍ਹਿਆ ਲਿਖਿਆ ਵੀ ਮਨੁੱਖ ਜਿਹੜਾ ਹੈ ਅਗਿਆਨੀ ਹੁੰਦਿਆਂ ਹੋਏ ਵੀ ਅਗਿਆਨੀ ਨਹੀਂ ਮੰਨਦਾ, ਮੂਰਖ ਹੁੰਦਿਆਂ ਹੋਏ ਮੂਰਖ ਨਹੀਂ। ਜਦੋਂ ਵਿਚਾਰ ਕਰਦੀ ਤੇ ਪਤਾ ਲੱਗਦਾ ਕਿ ਅੱਜ ਜਿੰਨਾ ਪੜ੍ਹਿਆ ਲਿਖਿਆ ਮੂਰਖ ਆ, ਓਨਾ ਅਨਪੜ੍ਹ ਮੂਰਖ ਨਹੀਂ। ਪੜ੍ਹਿਆ ਲਿਖਿਆ ਤਰਕ ਨਾਲ ਗੱਲ ਕਰਦਾ ਹੈ, ਤਰਕ ਵਿੱਚ ਹੰਕਾਰ ਹੁੰਦਾ ਹੈ, ਤੇ ਹੰਕਾਰ ਹਰ ਜੂ ਹੰਕਾਰ ਨਾ ਭਾਵੇ, ਉਸ ਅਕਾਲ ਪੁਰਖ ਨੂੰ, ਵਾਹਿਗੁਰੂ ਨੂੰ ਹੰਕਾਰ ਚੰਗਾ ਨਹੀਂ ਲੱਗਦਾ। ਫਿਰ ਦੱਸੋ ਇਹਦੇ ਨਾਲੋਂ ਵੱਡਾ ਮੂਰਖ ਕਿਹੜਾ ਹੋਊ? ਪੜ੍ਹਿਆ ਜ਼ਰੂਰ ਆ। ਪਾਤਸ਼ਾਹ ਕਹਿੰਦੇ ਇਹ ਰੱਬ ਦੀ ਦੁਨੀਆ ਵਿੱਚ, ਧਰਮ ਦੀ ਦੁਨੀਆ ਵਿੱਚ ਪੜ੍ਹਿਆ ਵੀ ਉਹੋ ਜਿਹਾ ਤੇ ਅਨਪੜ੍ਹਿਆ ਵੀ ਉਹੋ ਜਿਹਾ। ਭਲਾ ਕਿਵੇਂ? ਪੜ੍ਹਿਆ ਅਨਪੜ੍ਹਿਆ ਇੱਕੋ ਜਿਹੇ ਕਿਵੇਂ? ਜੇ ਪੜ੍ਹਿਆ ਲਿਖਿਆ ਰਾਮ ਰਾਮ ਕਹਿੰਦਾ ਹੈ ਨਾ, ਤੇ ਅਨਪੜ੍ਹ ਕੱਲਾ ਓਮ ਜਾਣਦਾ ਏ, ਉਹਨੂੰ ਜ਼ਿਆਦਾ ਗਿਆਨ ਧਿਆਨ ਨਹੀਂ, ਪਰ ਅੰਦਰੋਂ ਸਾਫ਼ ਹੈ, ਨੀਤ ਚੰਗੀ ਆ। ਤੇ ਜਿੱਥੇ ਨੀਤ ਚੰਗੀ ਆ, ਉੱਥੇ ਮਿਲਣ ਲੱਗਿਆਂ ਵੀ ਕੋਈ ਦੇਰ ਨਹੀਂ ਲੱਗਦੀ।
ਪਾਤਸ਼ਾਹ ਕਹਿੰਦੇ, ਮਿਲਦਿਆਂ ਢਿੱਲ ਨਾ ਹੋਵੇ ਜੇ ਨੀਅਤ ਰਾਸ ਕਰੇ। ਹੁਣ ਨੀਅਤ ਰਾਸ ਨਹੀਂ ਪੜ੍ਹੇ ਲਿਖੇ ਦੀ, ਇਹਦਾ ਮਤਲਬ ਇਹ ਥੋੜ੍ਹਾ ਕਿ ਉਹਦੇ ਥਾਂ ਡੰਨ ਜਿਹੜਾ ਹੈ ਉਹ ਅਨਪੜ੍ਹ ਭਰੂਗਾ। ਹੋ ਸਕਦਾ ਰੱਬ ਦੀ ਨਿਗਾਹ ਦੇ ਵਿੱਚ ਅਨਪੜ੍ਹ ਪ੍ਰਵਾਨ ਹੋ ਜੇ, ਪੜ੍ਹਿਆ ਲਿਖਿਆ ਨਾ ਪ੍ਰਵਾਨ ਹੋਵੇ, ਕਿਉਂਕਿ ਉਹਨੂੰ ਆਪਣੀ ਵਿਦਵਤਾ, ਉਹਨੂੰ ਆਪਣੀ ਪੜ੍ਹਾਈ, ਉਹਨੂੰ ਆਪਣੇ ਗਿਆਨ ਤੇ ਮਾਣ ਹੈ। ਪਰ ਜਿਹੜਾ ਹੈ ਹੀ ਅਨਪੜ੍ਹ ਵਿਚਾਰਾ ਗਰੀਬ ਆਦਮੀ, ਉਹਨੂੰ ਕਾਹਤੇ ਮਾਣ ਹੈ? ਪੈਸਾ ਉਹਦੇ ਕੋਲ ਨਹੀਂ, ਪੜ੍ਹਾਈ ਉਹਦੇ ਕੋਲ ਨਹੀਂ, ਉਹਨੂੰ ਮਾਣ ਕਿਸ ਚੀਜ਼ ਦਾ ਕਰੂਗਾ? ਪਲ ਉਹਦੇ ਕੋਲ ਨਹੀਂ। ਇਹ ਗੱਲ ਰਾਮ ਸਰੂਪ ਪੰਡਤ ਜੀ ਨੇ ਜਦੋਂ ਕੀਤੀ ਨਾ ਧੰਨ ਗੁਰੂ ਗੋਬਿੰਦ ਸਿੰਘ ਜੀ ਨਾਲ, ਪਾਤਸ਼ਾਹ ਮੈਂ ਤਾਂ ਦੋ ਘੜੀਆਂ 'ਚ ਨਿਹਾਲ ਹੋ ਗਿਆ, ਤੇ ਜਿਹੜੇ ਤੁਹਾਡੇ ਕੋਲ ਤਲਵੰਡੀ ਸਾਹਿਬ 9 ਮਹੀਨੇ 10 ਮਹੀਨੇ ਰਹੇ, ਉਹਨਾਂ ਦਾ ਤੇ ਬੇੜਾ ਹੀ ਪਾਰ ਹੋ ਗਿਆ। ਤੇ ਪਾਤਸ਼ਾਹ ਨੇ ਇੱਕ ਉਦਾਹਰਨ ਦਿੱਤੀ ਸੀ ਇੱਕ ਕਹਾਣੀ ਦੇ ਰੂਪ ਵਿੱਚ, ਜਿਹੜੀ ਆਪਾਂ ਕੱਲ੍ਹ ਵਿਚਾਰ ਕੀਤੀ ਸੀ। ਇੱਕ ਸ਼ਾਹੂ ਦੁਕਾਨਦਾਰ ਦਾ ਪਿਆਰ ਪੈ ਗਿਆ। ਸ਼ਾਹੂਕਾਰ ਦੁਕਾਨਦਾਰ ਨੂੰ ਗਾਂ ਦਿੱਤੀ ਤੇ ਆਪਾਂ ਕੱਲ੍ਹ ਵਿਚਾਰ ਕਰਦੇ ਹਾਂ ਕਿ ਉਹ ਗਾਂ ਚੋਣੀ ਨਹੀਂ ਆਈ, ਦੁੱਧ ਦਾ ਪਤਾ ਨਹੀਂ ਸੀ ਦੁੱਧ ਕੀ ਚੀਜ਼ ਆ। ਪਿਸ਼ਾਬ ਦੀ ਬਾਲਟੀ ਭਰ ਕੇ ਉਹ 'ਚ ਖੀਰ ਰਿੰਨ੍ਹੀ ਗਏ। ਕੁਝ ਸਮਾਂ ਬਾਅਦ ਮਿਲੇ, ਕੋਈ ਸੱਜਣ ਮਿਲਿਆ, ਉਹਨੇ ਢੰਗ ਤਰੀਕਾ ਦੱਸਿਆ। ਗੱਲ ਪਿਆਰੋ ਗੁਰੂ ਚੇਲੇ ਦੀ ਹੈ, ਇੱਥੇ ਦੁਕਾਨਦਾਰ ਦੀ ਤੇ ਵਪਾਰੀ ਦੀ ਗੱਲ ਨਹੀਂ, ਇੱਕ ਉਦਾਹਰਨ ਹੈ ਤਾਂ ਗੱਲ ਸਮਝਣ ਵਾਸਤੇ। ਕਿਉਂਕਿ ਪੰਡਤ ਜੀ ਨੇ ਪੁੱਛਿਆ ਸੀ ਨਾ ਵੀ ਜਿੱਥੇ ਜਿਹੜੇ 8, 9, 10 ਮਹੀਨੇ ਤੁਹਾਡੇ ਕੋਲ ਰਹੇ ਆ, ਉਹਨਾਂ ਨੇ ਕਿੰਨਾ ਕੁ ਗਿਆਨ ਪ੍ਰਾਪਤ ਕਰ ਲਿਆ। ਤੇ ਪਾਤਸ਼ਾਹ ਨੇ ਕਹਾਣੀ ਤਾਂ ਸੁਣਾਈ ਸੀ ਵੀ ਜਿਸ ਤਰ੍ਹਾਂ ਉਹ ਦੁਕਾਨਦਾਰ ਨੂੰ ਪਤਾ ਨਹੀਂ ਸੀ ਵੀ ਗਾਂ ਦੁੱਧ ਕਿੱਦਾਂ ਦਿੰਦੀ ਹੈ, ਇਸ ਤਰ੍ਹਾਂ ਆਮ ਬੰਦੇ ਨੂੰ ਵੀ ਪਤਾ ਨਹੀਂ ਵੀ ਗੁਰੂ ਕੰਮ ਕਿੱਦਾਂ ਦਿੰਦਾ ਹੈ, ਗੁਰੂ ਖੁਸ਼ ਕਿੱਦਾਂ ਹੁੰਦਾ ਹੈ। ਹੁਣ ਗੁਰੂ ਨੂੰ ਪਹਿਲਾਂ ਤਾਂ ਖੁਸ਼ ਕੀਤਾ ਦੱਲੇ ਨੇ, ਬੜੀ ਸੇਵਾ ਕੀਤੀ।
ਅਖੀਰ ਕਿੱਥੇ ਪਹੁੰਚਿਆ? ਲਾਹਾ ਕਿਉਂ ਨਹੀਂ ਲੈ ਸਕਿਆ? ਕਿਉਂਕਿ ਚੋਰੀ ਭੱਜ ਆਇਆ। ਪਾਤਸ਼ਾਹ ਨੇ ਉਹਨਾਂ ਨੂੰ ਬਹੁਤ ਕੁਝ ਦੇਣਾ ਸੀ, ਪਰ ਨਹੀਂ ਕੁਝ ਲੈ ਸਕਿਆ। ਉਹ ਤਾਂ 9-10 ਮਹੀਨੇ ਕੋਲ ਰਿਹਾ, ਉਹ ਨਹੀਂ ਕੁਝ ਲੈ ਸਕਿਆ। ਪਾਤਸ਼ਾਹ ਦਾ ਬਹੁਤ ਵੱਡਾ ਰਾਜ ਕਰਨਾ ਚਾਹੁੰਦੇ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਤੂੰ ਸਮਝ ਗਿਆ ਹੋਵੇਂਗਾ ਪੰਡਤ ਜੀ, ਜਦੋਂ ਜ਼ਿਆਦਾ ਸੰਗ ਹੁੰਦਾ ਨਾ ਗੁਰੂ ਦੇ ਨਾਲ ਜਿਹਦਾ, ਉਹ ਤੋਂ ਕੁਛ ਲੈਣਾ ਉਹਦੇ ਵਾਸਤੇ ਔਖਾ ਜਿਹਾ ਹੁੰਦਾ। ਇਸ ਵਾਸਤੇ ਭਾਵ ਕਹਿਣ ਦਾ ਸੀ।